ਬਾਜੀ ਪੂਰਾ ਆਪਣੇ ਇੱਕ ਮਿੰਟ ਰਾਜੂ ਬਾਜੀ ਕੋਈ ਨਾ ਯਾਰ ਖੜ ਬਾਜੀ ਇੱਕ ਮਿੰਟ ਪਿੱਛੇ ਹੋ। ਆਹਾਰ ਪਾ ਦੋ, ਪਾ ਦੋ, ਆਹਾਰ ਪਾਓ।
ਹਾਰ ਪਾ ਦੋ, ਪਾ ਦੋ,
ਮੂਰੇ ਮੂੰਹ ਕਰ ਲਓ ਜੀ।
ਇੱਧਰ ਦੇਖੋ ਤੁਸੀਂ, ਇੱਧਰ ਮਾੜੇ ਸਾਈਡ ਤੇ, ਸਾਈਡ ਤੇ ਹੋ ਜਾਓ, ਸਾਈਡ ਤੇ, ਸਾਈਡ ਤੇ ਸਾਈਡ ਤੇ ਥੋੜਾ ਜਿਹਾ।
ਜੀ, Okay okay okay.
ਹਮੇਸ਼ਾ ਕਿੱਥੇ ਹਮੇਸ਼ਾ ਕੰਨ ਤੋਂ ਲਾ ਦੇ। ਐਮਐਲਏ ਤੂੰ ਵੀ ਐਮਐਲਏ ਆਉਣ ਤਾਂ ਅੱਜ।
ਬਾਈ ਜੀ ਮੂਰੇ ਚੱਕੋ।
ਇੱਕ ਮਿੰਟ, ਇੱਕ ਮਿੰਟ ਦਾ ਸਾਰੀਆਂ ਪਾਰਟੀਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਵੱਡੇ ਵੀਰ ਦਲੀਪ ਬਿੱਟੂ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ, ਉਹਨਾਂ ਦੇ ਕੰਮਾਂ ਦੀ ਜਿੱਤ ਦਿੱਤੀ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰੀ ਨਗਰ ਕੌਂਸਲ ਵੱਲੋਂ, ਪੂਰੀ ਪਾਰਟੀ ਵੱਲੋਂ, ਉਹਨਾਂ ਦਾ ਪਰਿਵਾਰ ਉਹੀ ਸੇਵਾ ਉਵੇਂ ਹੀ ਜਾਰੀ ਰੱਖੂਗਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਬੋਲੇ ਸੋ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡਾ ਭਰਾ ਦਲੀਪ ਬਿੱਟੂ ਦਾ ਬੇਟਾ ਬਹੁਤ ਫਰਕ ਨਾਲ ਜਿੱਤਿਆ ਹੈ, ਨੌ ਸੌ
ਨੇ ਕਰੀ ਹੈ ਮੇਰੇ ਚਾਚਾ ਜੀ ਨੇ ਤੇ ਮੇਰੇ ਸਕੇ ਚਾਚਾ ਜੀ ਵਾਂਗ ਮੈਂ ਕਹਿੰਦਾ ਕੋਈ ਵੀ ਨਹੀਂ ਕਰ ਸਕਦਾ ਜੀ। ਮੇਰੇ ਡੈਡੀ ਦਾ ਨਾਮ ਇਹਨਾਂ ਕਰਕੇ ਚੱਲਦਾ ਹੋਇਆ ਜੀ।
ਕੋਈ ਨਹੀਂ, ਕੋਈ ਨਹੀਂ।
ਮੰਮੀ ਬੜੇ ਨਾਲ, ਮੰਮੀ
ਨਾਲ ਰੱਖੋ ਜੀ, ਨਾਲ ਰੱਖੋ।
ਓਕੇ
thank you ਸਾਰਿਆਂ ਦਾ, ਆਜੋ ਪਲੀਜ਼।
ਰਾਜੂ ਅੱਗੇ ਥੋੜਾ।
ਮੇਰੇ ਡੈਡੀ ਦਾ ਆਸ਼ੀਰਵਾਦ ਹੈ ਜੀ, ਜਿਹੜਾ ਨੇ ਮੇਰੇ ਤੇ ਬਖਸ਼ਿਆ। ਸਾਰੇ ਸੰਗਤਾਂ ਨੇ ਸਾਥ ਦਿੱਤਾ। ਨੌ ਸੌ ਬੱਤੀ ਵੋਟਾਂ ਪੋਲ ਹੋਈਆਂ ਸੀ, ਉਹ 'ਚੋਂ ਛੇ ਸੌ ਸੱਤਰ ਵੋਟਾਂ ਸਾਨੂੰ ਪਈਆਂ ਨੇ। ਮੇਰੇ ਚਾਚਾ ਜੀ ਨੇ ਮੇਰਾ ਸਾਥ ਦਿੱਤਾ, ਸਾਰਿਆਂ ਨੇ ਕਰਿਆ ਜੀ, ਇਹਨਾਂ ਦੇ ਕਰਕੇ ਹੋਇਆ ਇਹ, ਬਾਕੀ ਸੰਗਤ ਕਰਕੇ ਜੀ।
ਹੁਣ ਕਿਹੋ ਜਿਹੇ ਕਾਰਜ ਜਿਹੜੇ ਵਾਰਡ 'ਚ ਹੋਣਗੇ?
ਜਿਹੜੇ ਵੀ ਕੰਮ ਹੋਣਗੇ ਜੀ, ਉਸ ਤੋਂ ਵੱਧ ਕਰੇ ਜਾਣਗੇ। ਜਿਹੜਾ ਨਹੀਂ ਵੀ ਕਰਨ ਵਾਲਾ ਉਹ ਵੀ ਕਰਾਂਗੇ ਜੀ। ਮੇਰੇ ਚਾਚਾ ਜੀ ਨਾਲ ਕਰਾਣਗੇ ਮੇਰੇ, ਸਾਰਾ ਕੁਝ ਅਸੀਂ ਕਰਾਂਗੇ। ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਪੂਰੇ ਕਰਕੇ ਦਿਖਾਵਾਂਗੇ। ਜਿਹੜੇ ਲੋਕਾਂ ਨੇ ਸਾਡੇ ਤੇ ਆਸ ਰੱਖੀ, ਸਾਨੂੰ ਵੋਟ ਪਾਈ, ਉਹਨਾਂ ਦੇ ਪੂਰੇ ਉਮੀਦਾਂ ਤੇ ਉਤਰਾਂਗੇ।
ਬਹੁਤ ਬੜੀ ਜਿੱਤ ਹੈ ਜੀ ਇਹ, ਸਾਡੀ ਜਿੱਤ ਨਹੀਂ, ਸਾਰੀ ਸੰਗਤ ਦੀ ਜਿੱਤ ਹੈ। ਭਰਾ ਦੇ ਨਾਮ ਤੇ ਵੋਟਾਂ ਪਈਆਂ ਨੇ। ਲੋਕਾਂ ਨੇ ਬਹੁਤ ਸਾਥ ਦਿੱਤਾ ਹੈ, ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਸਾਰੇ ਵਾਰਡ ਨੇ ਬਹੁਤ ਸਾਥ ਦਿੱਤਾ ਹੈ। ਅਸੀਂ ਹਮੇਸ਼ਾ ਸਾਰੀ ਫੈਮਿਲੀ ਉਹਨਾਂ ਦਾ ਥੈਂਕਸਫੁਲ ਰਹੂਗੀ, ਹਮੇਸ਼ਾ ਸਾਡਾ ਸਿਰ ਝੁਕਿਆ ਰਹੂਗਾ ਉਹਨਾਂ ਸਾਹਮਣੇ। Thank you so much.
ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜਿੱਤ ਨਾਲ ਜਿਤਾਇਆ ਹੈ।
ਆਉਣ ਵਾਲੇ ਵਿਕਾਸ ਦੇ ਕਾਰਜ ਕਿਹੋ ਜਿਹੇ ਹੋਣਗੇ?
ਆਉਣ ਵਾਲੇ ਵਿਕਾ ਆਉਣ ਵਾਲੇ ਵਿਕਾਸ ਦੇ ਕਾਰਜ ਜਿਵੇਂ ਬਿੱਟੂ ਜੀ ਨੇ ਕੀਤੇ ਨੇ, ਉਦੋਂ ਉਹਨਾਂ ਦੇ ਰਾਹ ਤੇ ਚੱਲਾਂਗੇ ਔਰ ਉਹਨਾਂ ਤੋਂ ਵੱਧ ਚੜ੍ਹ ਕੇ ਕੰਮ ਕਰਾਂਗੇ ਅਸੀਂ।
ਨਾਭਾ ਦੇ ਵਾਰਡ ਨੰਬਰ ਛੇ ਦੀ ਚੋਣ ਹੋਈ ਹੈ। ਉਹਦੇ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਮਿੱਤਰ, ਜਿਨ੍ਹਾਂ ਦੀ ਪਿਛਲੇ ਦਿਨਾਂ 'ਚ ਮੌਤ ਹੋ ਗਈ ਸੀ, ਦਲੀਪ ਕੌਰ ਬਿੱਟੂ ਜੀ, ਉਹਨਾਂ ਦੇ ਬੇਟੇ ਨੂੰ ਇਲਾਕਾ ਨਿਵਾਸੀਆਂ ਨੇ ਵੱਡੀ ਜਿੱਤ ਦੇ ਕੇ ਇਹਨਾਂ ਨੂੰ ਛੇ ਸੌ ਅੱਸੀ ਤੋਂ ਵੱਧ ਵੋਟਾਂ ਪਈਆਂ ਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਬਿੱਟੂ ਜੀ ਨੇ ਪਹਿਲਾਂ ਬਹੁਤ ਵੱਡੇ ਪੱਧਰ ਤੇ ਔਰ ਦਿਲ- ਦਿਲੋਂ ਸੇਵਾ ਕੀਤੀ ਹੈ, ਸਾਨੂੰ ਪੂਰੀ ਉਮੀਦ ਹੈ ਵੀ ਸਾਡਾ ਬੱਚਾ ਇਹ ਦਿਨ ਦੁੱਗਣੀ ਰਾਤ ਚੌਗਣੀ ਸੇਵਾ ਕਰੇਗਾ। ਸਾਰੇ ਇਲਾਕਾ ਨਿਵਾਸੀਆਂ ਦਾ, ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕੋਈ ਨਹੀਂ, ਕੋਈ ਨਹੀਂ।
ਮੰਮੀ ਬੜੇ ਨਾਲ, ਮੰਮੀ
ਨਾਲ ਰੱਖੋ ਜੀ, ਨਾਲ ਰੱਖੋ।
ਓਕੇ
thank you ਸਾਰਿਆਂ ਦਾ, ਆਜੋ ਪਲੀਜ਼।
ਬਾਜੀ ਪੂਰਾ ਪਰੇ ਹੋ ਇੱਕ ਮਿੰਟ। ਰਾਜੂ ਬਾਜੀ, ਕੋਈ ਨਾ ਯਾਰ, ਖੜ ਬਾਈ ਜੀ, ਇੱਕ ਮਿੰਟ ਪਿੱਛੇ ਹੋ। ਆਹਾਰ ਪਾ ਦੋ, ਪਾ ਦੋ, ਆਹਾਰ ਪਾਓ।
ਹਾਰ ਪਾ ਦੋ, ਪਾ ਦੋ,
ਮੂਹਰੇ ਮੂੰਹ ਕਰ ਲਓ ਜੀ।
ਇੱਧਰ ਦੇਖੋ ਤੁਸੀਂ, ਇੱਧਰ ਮਾੜਾ ਸਾਈਡ ਤੇ, ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ ਸਾਈਡ ਤੇ ਥੋੜਾ ਜਿਹਾ।
ਜੀ, ਓਕੇ ਓਕੇ ਓਕੇ।
ਹਮੇਸ਼ਾ ਕਿੱਥੇ ਹਮੇਸ਼ਾ? ਕੰਨ ਤੋਂ ਲਾ ਦੇ। ਐਮਐਲਏ ਤੂੰ ਵੀ ਐਮਐਲਏ ਹੁਣ ਤਾਂ ਅੱਜ।
ਬਾਈ ਜੀ, ਮੂਰੇ ਚੱਕੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾਓ। ਦਾ ਸਾਰੀਆਂ ਪਾਰਟੀਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਵੱਡੇ ਵੀਰ ਦਲੀਪ ਬਿੱਟੂ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ, ਉਹਨਾਂ ਦੇ ਕੰਮਾਂ ਦੀ ਜਿੱਤ ਦਿੱਤੀ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰੀ ਨਗਰ ਕੌਂਸਲ ਵੱਲੋਂ, ਪੂਰੀ ਪਾਰਟੀ ਵੱਲੋਂ, ਉਹਨਾਂ ਦਾ ਪਰਿਵਾਰ ਉਹੀ ਸੇਵਾ ਉਵੇਂ ਹੀ ਜਾਰੀ ਰੱਖੂਗਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਬੋਲੇ ਸੋ ਨਿਹਾਲ।